ਦੀਵਾ ਜਗਦਾ ਰਹੇ ਮੁਹੱਬਤ ਵਾਲਾ, ਦੀਵਾ ਜਗਦਾ ਰਹੇ ਮੁਹੱਬਤ ਵਾਲਾ, ਇਸ ਲਈ ਮੁੜ ਮੁੜ ਫੇਰਾ ਪਾਇਓ ਜੀ, ਇਸ ਲਈ ਮੁੜ ਮੁੜ ਫੇਰਾ ਪਾਇਓ ਜੀ। ਤੰਦ ਮੁਹੱਬਤਾਂ ਵਾਲੀ ਕਦੇ ਨਾ ਸੁੱਕੇ, ਤੰਦ ਮੁਹੱਬਤਾਂ ਵਾਲੀ ਕਦੇ ਨਾ ਸੁੱਕੇ, ਖਾਲਸ ਘਿਓ ਦੇ ਨਾਲ ਜਗਾਇਓ ਜੀ, ਖਾਲਸ ਘਿਓ ਦੇ ਨਾਲ ਜਗਾਇਓ ਜੀ। ਜੇ ਅੱਗ ਬਲ ਜਾਵੇ ਨਫਰਤ ਵਾਲੀ, ਜੇ ਅੱਗ ਬਲ ਜਾਵੇ ਨਫਰਤ ਵਾਲੀ, ਪ੍ਰੀਤ ਦੇ ਪਾਣੀ ਨਾਲ ਬੁਝਾਇਓ ਜੀ, ਪ੍ਰੀਤ ਦੇ ਪਾਣੀ ਨਾਲ ਬੁਝਾਇਓ ਜੀ। ਦੀਵਾ ਜਗਦਾ ਰਹੇ ਮੁਹੱਬਤ ਵਾਲਾ, ਇਸ ਲਈ ਮੁੜ ਮੁੜ ਫੇਰਾ ਪਾਇਓ ਜੀ, ਇਸ ਲਈ ਮੁੜ ਮੁੜ ਫੇਰਾ ਪਾਇਓ ਜੀ। ਜਦੋਂ ਟੁੱਟ ਜਾਏ ਡੋਰ ਸਵਾਸਾਂ ਵਾਲੀ, ਜਦੋਂ ਟੁੱਟ ਜਾਏ ਡੋਰ ਸਵਾਸਾਂ ਵਾਲੀ, ਮਿੱਤਰਾਂ ਨੂੰ ਦਿਲੋਂ ਨਾ ਭੁਲਾਇਓ ਜੀ, ਮਿੱਤਰਾਂ ਨੂੰ ਦਿਲੋਂ ਨਾ ਭੁਲਾਇਓ ਜੀ। ਮੁੜ ਮੁੜ ਫੇਰਾ ਪਾਇਓ ਜੀ, ਮੁੜ ਮੁੜ ਫੇਰਾ ਪਾਇਓ ਜੀ। ਮੁਹੱਬਤ ਹੁੰਦੀ ਸਕੂਨ ਦਾ ਬੂਟਾ, ਮੁਹੱਬਤ ਹੁੰਦੀ ਸਕੂਨ ਦਾ ਬੂਟਾ, ਅਮਰ ਵਿੱਚ ਦਿਲਾਂ ਦੇ ਲਾਇਓ ਜੀ, ਅਮਰ ਵਿੱਚ ਦਿਲਾਂ ਦੇ ਲਾਇਓ ਜੀ। ਦੀਵਾ ਜਗਦਾ ਰਹੇ ਮੁਹੱਬਤ ਵਾਲਾ, ਮੁੜ ਮੁੜ ਫੇਰਾ ਪਾਇਓ ਜੀ, ਮੁੜ ਮੁੜ ਫੇਰਾ ਪਾਇਓ ਜੀ। ਧੰਨਵਾਦ।